ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਆਨਲਾਈਨ ਠੱਗੀਆਂ ਖਿਲਾਫ ਕੈਨੇਡਾ ਬਣਾਏਗਾ ਨਵੀਂ ਜਾਂਚ ਏਜੰਸੀ, 4 ਨਵੰਬਰ ਨੂੰ ਪੇਸ਼ ਹੋਣ ਵਾਲੇ ਬਜਟ 'ਚ ਸ਼ਾਮਲ ਕੀਤੀ ਜਾਵੇਗੀ ਯੋਜਨਾ। ਅਮਰੀਕੀ tariffs ਖਿਲਾਫ ਹੋਰ ਜਵਾਬੀ ਉਪਾਅ ਨਹੀਂ ਕਰੇਗਾ ਬੀਸੀ, ਬੀਸੀ ਵੱਲੋਂ ਪਹਿਲਾਂ ਤੋਂ ਲਾਗੂ ਜਵਾਬੀ ਉਪਾਅ ਬਰਕਰਾਰ ਰਹਿਣਗੇ। ਕੈਨੇਡੀਅਨ ਪੈਰਾਗਲਾਈਡਰ ਕਾਂਗੜਾ ਦੇ ਪਹਾੜਾਂ 'ਚ ਮ੍ਰਿਤਕ ਮਿਲੀ। ਮੇਗਨ ਐਲਿਜ਼ਾਬੈਥ ਧੌਲਾਧਾਰ ਪਰਬਤ ਲੜੀਆਂ 'ਚ ਹੋਈ ਕ੍ਰੈਸ਼ ਲੈਂਡ। ਕੈਲਗਰੀ 'ਚ ਕਰੀਬੀ ਮੁਕਾਬਲੇ 'ਚ ਚੁਣਿਆ ਗਿਆ ਨਵਾਂ ਮੇਅਰ, ਗੈਰ ਸਰਕਾਰੀ ਨਤੀਜਿਆਂ 'ਚ ਜੇਰੋਮੀ ਫਰਕਾਸ ਨੂੰ ਮਿਲੀ ਜਿੱਤ। Canada ਦੀ ਲਿਬਰਲ ਸਰਕਾਰ ਨੇ ਆਨਲਾਈਨ ਠੱਗੀਆਂ ਖਿਲਾਫ ਨਵੀਂ ਵਿੱਤੀ ਅਪਰਾਧ ਏਜੰਸੀ ਬਣਾਉਣ ਦਾ ਐਲਾਨ ਕੀਤਾ ਹੈ। ਇਹ ਕਦਮ ਐਂਟੀ ਫਰਾਡ ਸਟ੍ਰੈਟਜੀ ਦਾ ਹਿੱਸਾ ਹੋਵੇਗੀ, ਜਿਸ ਦਾ ਐਲਾਨ ਵਿੱਤ ਮੰਤਰੀ ਫਰੈਂਸ਼ੂਆ ਫਿਲਿਪ ਸ਼ੈਂਪੇਨ ਨੇ ਕੀਤਾ ਹੈ। ਉਹਨਾਂ ਦੱਸਿਆ ਕਿ ਇਹ ਯੋਜਨਾ 4 ਨਵੰਬਰ ਨੂੰ ਪੇਸ਼ ਹੋਣ ਵਾਲੇ ਬਜਟ 'ਚ ਸ਼ਾਮਲ ਕੀਤੀ ਜਾਵੇਗੀ। ਇਹ ਐਲਾਨ ਐਸੇ ਸਮੇਂ ਕੀਤਾ ਗਿਆ ਜਦੋਂ ਘੱਟ ਗਿਣਤੀ ਵਾਲੀ ਲਿਬਰਲ ਸਰਕਾਰ ਪਾਰਲੀਮੈਂਟ 'ਚ ਆਪਣੇ ਵਿੱਤੀ ਏਜੰਡੇ ਨੂੰ ਪਾਸ ਕਰਾਉਣ ਲਈ ਸਾਥੀ ਦੀ ਖੋਜ ਕਰ ਰਹੀ ਹੈ। ਮੰਤਰੀ ਸ਼ੈਂਪੇਨ ਨੇ ਕਿਹਾ ਕਿ ਇਹ ਇੱਕ ਵੱਡਾ ਤੇ ਬਹੁਤ ਜ਼ਰੂਰੀ ਕਦਮ ਹੈ। ਜਿਵੇਂ-ਜਿਵੇਂ ਠੱਗੀਆਂ ਹੋਰ ਚਲਾਕੀ ਨਾਲ ਹੋ ਰਹੀਆਂ ਨੇ, ਹੋਰ ਜ਼ਿਆਦਾ ਕੈਨੇਡੀਅਨਸ ਇਸ ਨਾਲ ਪ੍ਰਭਾਵਿਤ ਹੋ ਰਹੇ ਨੇ। ਉਹਨਾਂ ਕਿਹਾ ਕਿ ਝੂਠੇ ਮੈਸੇਜ, ਨਕਲੀ ਲਿੰਕ ਤੇ ਬੈਂਕਾਂ ਦੇ ਨਕਲੀ ਈਮੇਲ ਵਰਗੀਆਂ ਆਧੁਨਿਕ ਠੱਗੀਆਂ ਜੋ ਆਮ ਲੋਕਾਂ ਨੂੰ ਨਿਸ਼ਾਨਾ ਬਣਾ ਰਹੀਆਂ ਨੇ, ਉਹਨਾਂ ਨੂੰ ਰੋਕਣ ਲਈ ਨਵੇਂ ਅਤੇ ਮਜ਼ਬੂਤ ਉਪਰਾਲਿਆਂ ਦੀ ਲੋੜ ਹੈ। Canada ਦੇ ਐਂਟੀ ਫਰਾਡ ਸੈਂਟਰ ਦੇ ਅੰਕੜਿਆਂ ਅਨੁਸਾਰ 2024 ਚ ਕੈਨੇਡੀਅਨਸ ਨੇ ਠੱਗੀਆਂ ਕਰਕੇ ਲਗਭਗ 643 ਮਿਲੀਅਨ ਡਾਲਰ ਗਵਾਏ ਨੇ, ਜੋ ਕਿ 2020 ਦੇ ਮੁਕਾਬਲੇ 3 ਗੁਣਾ ਵਾਧਾ ਹੈ। ਇਹ ਵੀ ਕਿਹਾ ਗਿਆ ਹੈ ਕਿ ਸਿਰਫ 5 ਤੋਂ 10% ਹੀ ਮਾਮਲੇ ਰਿਪੋਰਟ ਕੀਤੇ ਜਾਂਦੇ ਨੇ। ਸਰਕਾਰ ਦੇ ਯੋਜਨਾਬੱਧ ਕਦਮਾਂ 'ਚ ਇਹ ਵੀ ਸ਼ਾਮਲ ਹੈ ਕਿ ਬੈਂਕ ਐਕਟ 'ਚ ਸੋਧ ਕੀਤੀ ਜਾਵੇਗੀ, ਜਿਸ ਤਹਿਤ ਬੈਂਕਾਂ ਨੂੰ ਧੋਖਾਧੜੀ ਰੋਕਣ ਅਤੇ ਇਸ ਨਾਲ ਨਜਿੱਠਣ ਲਈ ਨੀਤੀਆਂ ਲਾਜ਼ਮੀ ਬਣਾਉਣੀਆਂ ਪੈਣਗੀਆਂ। ਸ਼ੈਂਪੇਨ ਨੇ ਕਿਹਾ ਕਿ 21ਵੀਂ ਸਦੀ 'ਚ ਵਿੱਤੀ ਅਪਰਾਧਾਂ ਨਾਲ ਲੜਨਾ ਬਹੁਤ ਪੇਚੀਦਾ ਕੰਮ ਹੈ। ਮੈਂ ਚਾਹੁੰਦਾ ਹਾਂ ਕਿ ਕੈਨੇਡਾ ਇਸ ਖੇਤਰ 'ਚ ਦੁਨੀਆ 'ਚ ਸਭ ਤੋਂ ਅੱਗੇ ਹੋਵੇ। ਸ਼ੈਂਪੇਨ ਦੇ ਬੁਲਾਰੇ ਜੌਨ ਫਰੈਗੋਸ ਨੇ ਦੱਸਿਆ ਕਿ ਨਵੀਂ ਵਿੱਤੀ ਅਪਰਾਧ ਏਜੰਸੀ ਦੀ ਲਾਗਤ ਦਾ ਅਜੇ ਹਿਸਾਬ ਨਹੀਂ ਲਗਾਇਆ ਗਿਆ, ਜਿਸ ਦਾ ਮਤਲਬ ਹੈ ਕਿ ਆਉਣ ਵਾਲੇ ਬਜਟ 'ਚ ਇਸ ਲਈ ਕੋਈ ਵਿਸ਼ੇਸ਼ ਰਕਮ ਅਲਾਟ ਨਹੀਂ ਕੀਤੀ ਜਾਵੇਗੀ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਉਹ ਅਮਰੀਕਾ ਵੱਲੋਂ ਕੈਨੇਡਾ ਦੀ ਲੱਕੜ ਤੇ ਲਗਾਏ ਨਵੇਂ ਟੈਰਿਫ ਦੇ ਜਵਾਬ 'ਚ ਹੋਰ ਕੋਈ ਨਵੀਆਂ ਜਵਾਬੀ ਕਾਰਵਾਈਆਂ ਨਹੀਂ ਕਰਨਗੇ। ਹਾਲਾਂਕਿ ਉਹਨਾਂ ਨੇ ਇਹ ਵੀ ਸਾਫ਼ ਕੀਤਾ ਕਿ ਜੋ ਜਵਾਬੀ ਉਪਾਅ ਬੀਸੀ ਸਰਕਾਰ ਪਹਿਲਾਂ ਕਰ ਚੁੱਕੀ ਹੈ, ਉਹ ਜਾਰੀ ਰਹਿਣਗੇ। ਪ੍ਰੀਮੀਅਰ ਈਬੀ ਨੇ ਦੱਸਿਆ ਕਿ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਅਮਰੀਕੀ ਸ਼ਰਾਬ ਨੂੰ ਸਰਕਾਰੀ ਲਿਕਰ ਸਟੋਰਾਂ ਤੋਂ ਹਟਾ ਦਿੱਤਾ ਹੈ ਅਤੇ ਅਮਰੀਕਾ ਦੀਆਂ ਕੰਪਨੀਆਂ ਨੂੰ ਸਰਕਾਰੀ ਖਰੀਦਦਾਰੀ ਤੋਂ ਬਾਹਰ ਕਰ ਦਿੱਤਾ ਹੈ। ਇਹ ਕਦਮ ਤਦ ਤੱਕ ਜਾਰੀ ਰਹਿਣਗੇ ਜਦ ਤੱਕ ਅਮਰੀਕਾ ਨਾਲ ਇਸ ਮਾਮਲੇ 'ਚ ਕੋਈ ਹੱਲ ਨਹੀਂ ਨਿਕਲਦਾ। ਅਮਰੀਕਾ ਨੇ ਹੁਣ ਕੈਨੇਡਾ ਦੀ ਲੱਕੜ ਉੱਤੇ ਹੋਰ 10% ਟੈਰਿਫ ਲਗਾ ਦਿੱਤਾ ਹੈ, ਜਿਸ ਤੇ ਪਹਿਲਾਂ ਹੀ 35% ਟੈਰਿਫ ਲੱਗਾ ਹੋਇਆ ਸੀ। ਇਸ ਕਾਰਨ ਈਬੀ ਨੇ ਫੈਡਰਲ ਸਰਕਾਰ ਤੋਂ ਮਦਦ ਦੀ ਮੰਗ ਕੀਤੀ ਹੈ ਤਾਂ ਜੋ ਬੀਸੀ ਦੇ ਲੱਕੜ ਉਦਯੋਗ ਅਤੇ ਇਸ ਨਾਲ ਜੁੜੇ ਲੋਕਾਂ ਦੀਆਂ ਨੌਕਰੀਆਂ ਦੀ ਰਾਖੀ ਹੋ ਸਕੇ। ਫੈਡਰਲ ਉਦਯੋਗ ਮੰਤਰੀ ਮੈਲਨੀ ਜੋਲੀ ਨੇ ਕਿਹਾ ਕਿ ਜਲਦ ਹੀ ਲੱਕੜ ਉਦਯੋਗ ਲਈ ਮਦਦ ਦੀ ਉਮੀਦ ਕੀਤੀ ਜਾ ਸਕਦੀ ਹੈ, ਜਿਸ ਵਿੱਚ ਬੈਂਕਾਂ ਰਾਹੀਂ ਦਿੱਤੇ ਜਾਣ ਵਾਲੇ ਫੰਡ ਸ਼ਾਮਲ ਹੋਣਗੇ, ਜੋ ਕਿ ਕੈਨੇਡਾ ਦੇ ਬਿਜ਼ਨਸ ਡਿਵੈਲਪਮੈਂਟ ਬੈਂਕ ਵੱਲੋਂ ਗਰੰਟੀ ਕੀਤੇ ਜਾਣਗੇ। ਪ੍ਰੀਮੀਅਰ ਈਬੀ ਨੇ ਚੇਤਾਵਨੀ ਦਿੱਤੀ ਕਿ ਬੀਸੀ ਦੀਆਂ ਲੱਕੜ ਕੰਪਨੀਆਂ ਇੱਕ ਚਾਕੂ ਦੀ ਧਾਰ ਤੇ ਖੜੀਆਂ ਨੇ, ਕਈ ਥਾਵਾਂ ਤੇ ਕੰਮ ਘਟਾਏ ਜਾ ਰਹੇ ਨੇ ਤੇ ਨੌਕਰੀਆਂ ਦੀ ਛਾਂਟੀ ਹੋ ਰਹੀ ਹੈ। ਉਹਨਾਂ ਨੇ ਮੰਗ ਕੀਤੀ ਕਿ ਫੈਡਰਲ ਸਰਕਾਰ ਤੋਂ ਮਦਦ ਦੇ ਰੂਪ 'ਚ ਪੈਸਾ ਤੁਰੰਤ ਮਿਲਣਾ ਚਾਹੀਦਾ ਹੈ। Independent Wood Processors Association of British Columbia ਦੇ ਚੇਅਰ ਐਂਡੀ ਰੀਲੀ ਨੇ ਵੀ ਚਿੰਤਾ ਜਤਾਈ ਕਿ ਛੋਟੀਆਂ ਤੇ ਦਰਮਿਆਨੇ ਪੱਧਰ ਦੀਆਂ ਲੱਕੜ ਕੰਪਨੀਆਂ ਜੇ ਬੰਦ ਹੋ ਗਈਆਂ ਤਾਂ ਉਹ ਮੁੜ ਆਸਾਨੀ ਨਾਲ ਨਹੀਂ ਖੁੱਲਣਗੀਆਂ। ਅਮਰੀਕਾ ਨਾਲ ਇਸ ਵਪਾਰਕ ਝਗੜੇ ਦੌਰਾਨ ਟੀਮ Canada ਦੀ ਇਕਜੁੱਟਤਾ ਤੇ ਵੀ ਸਵਾਲ ਉੱਠੇ ਨੇ। ਈਬੀ ਨੇ ਚਿੰਤਾ ਜ਼ਾਹਰ ਕੀਤੀ ਤੇ ਕਿਹਾ ਕਿ ਕਈ ਵਾਰੀ ਫੈਡਰਲ ਲੀਡਰ ਅੰਟੈਰੀਓ ਅਤੇ ਕਿਊਬੈਕ ਨੂੰ ਵਧੇਰੇ ਤਰਜੀਹ ਦਿੰਦੇ ਨੇ, ਜਿਸ ਨਾਲ ਬੀਸੀ ਦੇ ਮਸਲਿਆਂ ਨੂੰ ਅਣਡਿੱਠਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਉਹ ਮੰਨਦੇ ਨੇ ਕਿ ਸਾਰੇ ਪ੍ਰੀਮੀਅਰਸ ਨੂੰ ਟੀਮ Canada ਦਾ ਹਿੱਸਾ ਬਣ ਕੇ ਕੰਮ ਕਰਨਾ ਚਾਹੀਦਾ ਹੈ। ਹਰੇਕ ਸੂਬਾ ਆਪਣੀ ਤਰਜ਼ ਤੇ ਸੋਚ ਸਕਦਾ ਹੈ, ਪਰ ਦੇਸ਼ ਦੀ ਆਮ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਲਈ ਇਕਜੁੱਟਤਾ ਜ਼ਰੂਰੀ ਹੈ। ਦੂਜੇ ਪਾਸੇ ਅੰਟੈਰੀਓ ਪ੍ਰੀਮੀਅਰ ਡਗ ਫੋਰਡ ਨੇ ਫੈਡਰਲ ਸਰਕਾਰ ਨੂੰ ਕਿਹਾ ਕਿ ਜੇ ਅਮਰੀਕਾ ਨਾਲ ਵਪਾਰ ਸੌਦਾ ਨਹੀਂ ਹੁੰਦਾ ਤਾਂ Canada ਨੂੰ ਵੀ ਠੋਸ ਜਵਾਬ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਹੁਣ ਸਿਰਫ ਬੈਠ ਕੇ ਦੇਖਣ ਦਾ ਸਮਾਂ ਨਹੀਂ ਹੈ। ਪ੍ਰਧਾਨ ਮੰਤਰੀ Mark Carney ਪਹਿਲਾਂ ਹੀ ਕਹਿ ਚੁੱਕੇ ਨੇ ਕਿ ਇਹ ਸਮਾਂ ਪਲਟਵਾਰ ਦਾ ਨਹੀਂ, ਸਗੋਂ ਗੱਲਬਾਤ ਦਾ ਹੈ। ਉਹਨਾਂ ਨੇ ਕਿਹਾ ਕਿ ਦੋਹਾਂ ਦੇਸ਼ਾਂ ਵਿਚਕਾਰ ਗੰਭੀਰ ਵਾਰਤਾ ਚੱਲ ਰਹੀ ਹੈ, ਇਸ ਕਰਕੇ ਅਜੇ ਹੋਰ ਜਵਾਬੀ ਟੈਰਿਫ ਲਗਾਉਣ ਦੀ ਯੋਜਨਾ ਨਹੀਂ ਹੈ। ਇੱਕ 27 ਸਾਲਾ ਕੈਨੇਡੀਅਨ ਪੈਰਾਗਲਾਈਡਰ ਮੇਗਨ ਐਲਿਜ਼ਾਬੈਥ, ਜੋ ਸ਼ਨੀਵਾਰ ਨੂੰ ਭਾਰਤ ਦੇ ਹਿਮਾਚਲ 'ਚ ਧੌਲਾਧਾਰ ਪਰਬਤ ਲੜੀਆਂ ਦੇ ਉੱਚੇ ਇਲਾਕਿਆਂ 'ਚ ਆਪਣੇ ਗਲਾਈਡਰ ਦੇ ਕ੍ਰੈਸ਼ ਲੈਂਡ ਹੋਣ ਤੋਂ ਬਾਅਦ ਲਾਪਤਾ ਹੋ ਗਈ ਸੀ, ਇੱਕ ਬਚਾਅ ਟੀਮ ਦੁਆਰਾ ਮ੍ਰਿਤਕ ਪਾਈ ਗਈ ਹੈ। ਇਸ ਤੋਂ ਪਹਿਲਾਂ ਬੈਜਨਾਥ ਪ੍ਰਸ਼ਾਸਨ ਨੇ ਬੀਰ ਬਿਲਿੰਗ ਪੈਰਾਗਲਾਈਡਿੰਗ ਐਸੋਸੀਏਸ਼ਨ ਦੇ ਪਰਬਤ ਰੋਹੀਆਂ ਅਤੇ ਵਲੰਟੀਅਰਸ ਦੀ ਮਦਦ ਨਾਲ ਬਚਾਅ ਕਾਰਜ ਸ਼ੁਰੂ ਕੀਤਾ ਸੀ। ਇਕੱਲੀ ਉਡਾਣ ਭਰਨ ਵਾਲੀ ਐਲਿਜ਼ਾਬੇਥ ਨੇ ਬਿਲਿੰਗ ਤੋਂ ਉਡਾਣ ਭਰੀ ਸੀ ਅਤੇ ਉਸ ਦੇ ਚੋਗਨ ਵਿਖੇ ਉਤਰਨ ਦੀ ਉਮੀਦ ਸੀ, ਪਰ ਉਹ ਆਪਣਾ ਰਸਤਾ ਭਟਕ ਗਈ ਤੇ ਲਗਭਗ 3900 ਮੀਟਰ ਦੀ ਉਚਾਈ ਤੇ ਹਿਮਾਨੀ ਚਮੁੰਡਾ ਮੰਦਰ ਦੇ ਉੱਤਰ 'ਚ ਤਲਨਜੋਤ ਨੇੜੇ ਕ੍ਰੈਸ਼ ਹੋ ਗਈ। ਬਚਾਅ ਟੀਮ ਦੇ ਇੱਕ ਮੈਂਬਰ ਰਾਹੁਲ ਸਿੰਘ ਨੂੰ ਸਭ ਤੋਂ ਪਹਿਲਾਂ ਇਸ ਖੇਤਰ 'ਚ ਏਅਰ ਡ੍ਰੌਪ ਕੀਤਾ ਗਿਆ ਸੀ। ਉਹ ਕ੍ਰੈਸ਼ ਵਾਲੀ ਥਾਂ ਤੇ ਪਹੁੰਚਿਆ ਤੇ ਪੈਰਾਗਲਾਈਡਰ ਨੂੰ ਬੇਹੋਸ਼ ਪਾਇਆ। ਅਧਿਕਾਰੀਆਂ ਨੇ ਦੱਸਿਆ ਕਿ ਐਲਿਜ਼ਾਬੇਥ ਦੀ ਮੌਤ ਸੰਭਵ ਤੌਰ ਤੇ ਜ਼ਿਆਦਾ ਠੰਡ ਅਤੇ ਪਥਰੀਲੇ ਇਲਾਕੇ ਤੇ ਉਤਰਨ ਦੌਰਾਨ ਲੱਗੀਆਂ ਸੱਟਾਂ ਕਾਰਨ ਹੋਈ ਹੋਵੇਗੀ। ਰਾਹੁਲ ਸਿੰਘ ਰਾਤ ਭਰ ਜੰਮੇ ਹੋਏ ਤਾਪਮਾਨ 'ਚ ਲਾਸ਼ ਦੇ ਨਾਲ ਉਸ ਥਾਂ ਤੇ ਰਿਹਾ। ਬਾਅਦ 'ਚ ਬਚਾਅ ਟੀਮ ਦੇ 5 ਹੋਰ ਮੈਂਬਰਾਂ ਨੂੰ ਹਵਾਈ ਮਾਰਗ ਰਾਹੀਂ ਉੱਥੇ ਪਹੁੰਚਾਇਆ ਗਿਆ। ਉਹਨਾਂ ਨੇ ਏਅਰਲਿਫਟਿੰਗ 'ਚ ਸਹੂਲਤ ਦੇ ਲਈ ਲਾਸ਼ ਨੂੰ ਕ੍ਰੈਸ਼ ਵਾਲੀ ਥਾਂ ਤੋਂ ਲਗਭਗ 500 ਮੀਟਰ ਉੱਪਰ ਪਹਾੜੀ ਤੇ ਤਬਦੀਲ ਕੀਤਾ। ਬਾਅਦ 'ਚ ਦੁਪਹਿਰ ਨੂੰ ਲਾਸ਼ ਨੂੰ ਗੱਗਲ ਹਵਾਈ ਅੱਡੇ ਤੇ ਲਿਆਂਦਾ ਗਿਆ ਅਤੇ ਹੁਣ ਲਾਸ਼ ਨੂੰ ਪੋਸਟਮਾਰਟਮ ਤੋਂ ਬਾਅਦ ਨਵੀਂ ਦਿੱਲੀ ਭੇਜਿਆ ਜਾਵੇਗਾ ਤਾਂ ਜੋ ਕੈਨੇਡੀਅਨ ਦੂਤਾਵਾਸ ਨੂੰ ਸੌਂਪਿਆ ਜਾ ਸਕੇ।
ਜਿਸ ਨੂੰ ਇਸ ਘਟਨਾ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਅਧਿਕਾਰੀਆਂ ਅਨੁਸਾਰ ਐਲਿਜ਼ਾਬੇਥ ਧੌਲਾਧਾਰ ਖੇਤਰ ਦੀ ਭੂਗੋਲਿਕ ਬਣਤਰ ਤੋਂ ਜਾਣੂ ਨਹੀਂ ਸੀ। ਹਾਲ ਹੀ ਦੇ ਸਾਲਾਂ 'ਚ ਅਚਾਨਕ ਮੌਸਮ 'ਚ ਤਬਦੀਲੀਆਂ ਤੇ ਮੁਸ਼ਕਲ ਇਲਾਕੇ ਨੇ ਇਸ ਖੇਤਰ 'ਚ ਕਈ ਪੈਰਾਗਲਾਈਡਿੰਗ ਹਾਦਸਿਆਂ ਵਿੱਚ ਯੋਗਦਾਨ ਪਾਇਆ ਹੈ। ਪਿਛਲੇ 5 ਸਾਲਾਂ 'ਚ ਕਾਂਗੜਾ ਤੇ ਮੰਡੀ ਜ਼ਿਲ੍ਹਿਆਂ 'ਚ 26 ਪੈਰਾਗਲਾਈਡਿੰਗ ਹਾਦਸੇ ਦਰਜ ਕੀਤੇ ਗਏ ਨੇ, ਜਿਸ ਦੇ ਨਤੀਜੇ ਵਜੋਂ ਵਿਦੇਸ਼ੀ ਨਾਗਰਿਕਾਂ ਸਮੇਤ 12 ਮੌਤਾਂ ਹੋਈਆਂ ਤੇ ਕਈ ਜ਼ਖਮੀ ਹੋਏ ਨੇ। ਇਲੈਕਸ਼ਨਜ਼ ਕੈਲਗਰੀ ਦੀ ਵੋਟਾਂ ਦੀ ਗਿਣਤੀ ਅਨੁਸਾਰ ਕੈਲਗਰੀ ਦੀ ਮੇਅਰ ਦੀ ਦੌੜ 'ਚ ਗੈਰ ਸਰਕਾਰੀ ਜੇਤੂ ਜੇਰੋਮੀ ਫਰਕਾਸ ਹੈ। ਉਸ ਨੇ ਸੋਮਵਾਰ ਰਾਤ ਦੀਆਂ ਚੋਣਾਂ 'ਚ ਇੱਕ ਹੋਰ ਪ੍ਰਮੁੱਖ ਉਮੀਦਵਾਰ ਨੂੰ ਬੜੀ ਮੁਸ਼ਕਲ ਨਾਲ ਹਰਾਇਆ ਅਤੇ ਸ਼ਹਿਰ ਦੀ ਮੌਜੂਦਾ ਮੇਅਰ ਨੂੰ ਬਾਹਰ ਕਰ ਦਿੱਤਾ। ਇਲੈਕਸ਼ਨਜ਼ ਕੈਲਗਰੀ ਦੇ ਅਨੁਸਾਰ ਮੰਗਲਵਾਰ ਸਵੇਰ ਤੱਕ 380 ਚੋਂ 380 ਪੋਲਾਂ ਦੀ ਰਿਪੋਰਟ ਆਉਣ ਨਾਲ ਫਰਕਾਸ ਨੂੰ 91,065 ਵੋਟਾਂ ਮਿਲੀਆਂ, ਜੋ ਦੂਜੇ ਨੰਬਰ ਤੇ ਰਹੀ ਸੋਨੀਆ ਸ਼ਾਰਪ ਨੂੰ ਮਿਲੀਆਂ 90,480 ਵੋਟਾਂ ਤੋਂ 585 ਵੱਧ ਨੇ। ਮੌਜੂਦਾ ਮੇਅਰ ਜੋਤੀ ਗੋਂਡੇਕ, ਜੋ ਕੈਲਗਰੀ ਦੀ ਪਹਿਲੀ ਮਹਿਲਾ ਮੇਅਰ ਸੀ, 71,397 ਵੋਟਾਂ ਨਾਲ ਤੀਜੇ ਸਥਾਨ ਤੇ ਰਹੀ। ਗੋਂਡੇਕ ਨੇ ਸੋਮਵਾਰ ਦੇਰ ਰਾਤ ਹਾਰ ਮੰਨ ਲਈ ਤੇ ਕਿਹਾ ਕਿ ਕੈਲਗਰੀ ਦੀ 37ਵੀਂ ਮੇਅਰ ਵਜੋਂ ਸੇਵਾ ਕਰਨਾ ਉਸ ਦੇ ਜੀਵਨ ਦਾ ਸਨਮਾਨ ਸੀ। ਸੋਮਵਾਰ ਨੂੰ ਅਲਬਰਟਾ ਭਰ ਦੀਆਂ ਨਗਰ ਪਾਲਿਕਾਵਾਂ 'ਚ ਉਹਨਾਂ ਦੇ ਮੇਅਰਾਂ, ਸਿਟੀ ਕੌਂਸਲਰਾਂ ਤੇ ਸਕੂਲ ਬੋਰਡ ਟਰੱਸਟੀਆਂ ਦੀ ਚੋਣ ਲਈ ਵੋਟ ਪਾਈ ਗਈ। ਕੈਲਗਰੀ 'ਚ 8,96,000 ਤੋਂ ਵੱਧ ਯੋਗ ਕੈਲਗਰੀ ਵਾਸੀ ਵੋਟ ਪਾਉਣ ਲਈ ਰਜਿਸਟਰਡ ਨੇ। ਇਲੈਕਸ਼ਨਜ਼ ਕੈਲਗਰੀ ਦੇ ਅਨੁਸਾਰ ਮੇਅਰ ਦੀ ਦੌੜ 'ਚ 3,50,000 ਤੋਂ ਘੱਟ ਲੋਕਾਂ ਨੇ ਆਪਣੀ ਵੋਟ ਪਾਈ। ਗੈਰ ਸਰਕਾਰੀ ਤੌਰ ਤੇ ਲਗਭਗ 10.7% ਯੋਗ ਵੋਟਰਾਂ ਨੇ ਜਾਂ ਲਗਭਗ 96,549 ਲੋਕਾਂ ਨੇ 6 ਅਕਤੂਬਰ ਤੋਂ 11 ਅਕਤੂਬਰ ਤੱਕ ਹੋਈ ਐਡਵਾਂਸ ਪੋਲਿੰਗ 'ਚ ਆਪਣੀ ਵੋਟ ਪਾਈ। ਪਿਛਲੇ ਚੋਣ ਚੱਕਰ ਦੇ ਮੁਕਾਬਲੇ ਕੈਲਗਰੀ ਅਤੇ ਐਡਮਿੰਟਨ ਦੋਹਾਂ 'ਚ ਐਡਵਾਂਸ ਪੋਲਾਂ ਤੇ VOTING ਕਰੀਬ 30% ਘੱਟ ਰਹੀ। UCP ਸਰਕਾਰ ਦੁਆਰਾ 2024 ਚ ਪਾਸ ਕੀਤੇ ਗਏ ਨਵੇਂ ਸੂਬਾਈ ਕਾਨੂੰਨ ਤੋਂ ਬਾਅਦ ਨਤੀਜਿਆਂ 'ਚ ਆਮ ਨਾਲੋਂ ਜ਼ਿਆਦਾ ਸਮਾਂ ਲੱਗਿਆ, ਜਿੱਥੇ ਸਾਰੀਆਂ ਵੋਟਾਂ ਨੂੰ ਮਸ਼ੀਨ ਦੀ ਬਜਾਏ ਹੱਥਾਂ ਨਾਲ ਗਿਣਨ ਦੀ ਲੋੜ ਹੈ। ਲੰਬੀਆਂ ਲਾਈਨਾਂ ਤੇ ਉਡੀਕ ਸਮੇਂ ਨੇ ਕਈ VOTING ਸਟੇਸ਼ਨਾਂ ਨੂੰ ਵੀ ਪ੍ਰਭਾਵਿਤ ਕੀਤਾ। ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਵੋਟ ਪਾਉਣ ਲਈ 2 ਘੰਟੇ ਤੱਕ ਇੰਤਜ਼ਾਰ ਕਰਨਾ ਪਿਆ। ਇਲੈਕਸ਼ਨਜ਼ ਕੈਲਗਰੀ ਨੇ ਲੰਬੀ ਦੇਰੀ ਦਾ ਕਾਰਨ ਨਵੇਂ ਸੂਬਾਈ ਕਾਨੂੰਨ ਬਿੱਲ 20 ਨੂੰ ਦੱਸਿਆ, ਜਿਸ ਲਈ ਚੋਣ ਕਰਮਚਾਰੀਆਂ ਨੂੰ ਕਿਸੇ ਵਿਅਕਤੀ ਦੀ ਵੋਟ ਪਾਉਣ ਦੀ ਯੋਗਤਾ ਦੀ ਪੁਸ਼ਟੀ ਕਰਨ ਲਈ ਇੱਕ ਨਵੇਂ ਸਥਾਈ ਵੋਟਰ ਰਜਿਸਟਰ ਦੀ ਜਾਂਚ ਕਰਨੀ ਪੈਂਦੀ ਹੈ। ਜੇਕਰ ਵੋਟਰ ਰਜਿਸਟਰ 'ਚ ਨਹੀਂ ਸਨ ਤਾਂ ਫਿਰ ਉਹ ਵੋਟ ਪਾ ਸਕਦੇ ਸੀਗੇ। ਉਹਨਾਂ ਨੂੰ ਆਪਣੇ ਮੌਜੂਦਾ ਪਤੇ ਦਾ ਸਬੂਤ, ਜਿਵੇਂ ਕਿ ਲੀਜ਼ ਸਮਝੌਤਾ ਜਾਂ ਬੈਂਕ ਸਟੇਟਮੈਂਟ ਦੇ ਨਾਲ ਸਰਕਾਰ ਦੁਆਰਾ ਜਾਰੀ ਕੀਤੀ ਗਈ ਇੱਕ ਆਈਡੀ ਪੇਸ਼ ਕਰਨੀ ਜ਼ਰੂਰੀ ਸੀ। ਇਹ ਸਮੱਸਿਆ ਕੈਨੇਡਾ ਪੋਸਟ ਦੀ ਹੜਤਾਲ ਕਾਰਨ ਹੋਰ ਵੱਧ ਗਈ, ਕਿਉਂਕਿ ਪਿਛਲੀਆਂ ਚੋਣਾਂ 'ਚ ਰਜਿਸਟਰਡ ਵੋਟਰਾਂ ਨੂੰ ਡਾਕ ਰਾਹੀਂ ਵੋਟਰ ਸੂਚਨਾ ਕਾਰਡ ਪ੍ਰਾਪਤ ਹੁੰਦਾ ਸੀ। ਟਰਾਂਸਪੋਰਟ ਕੈਨੇਡਾ ਨੇ ਇੱਕ ਰੀਕਾਲ ਨੋਟਿਸ 'ਚ ਚੇਤਾਵਨੀ ਦਿੱਤੀ ਹੈ ਕਿ ਟੋਇਟਾ ਕੈਨੇਡਾ 'ਚ ਹਜ਼ਾਰਾਂ ਮਿਨੀ ਵੈਨਾਂ ਨੂੰ ਵਾਪਸ ਮੰਗਵਾਇਆ ਜਾ ਰਿਹਾ ਹੈ, ਕਿਉਂਕਿ ਕੁਝ ਵਾਹਨਾਂ 'ਚ ਟੱਕਰ ਦੌਰਾਨ ਸੀਟਾਂ ਹਿੱਲ ਸਕਦੀਆਂ ਨੇ। ਟਰਾਂਸਪੋਰਟ ਕੈਨੇਡਾ ਦੇ ਨੋਟਿਸ ਅਨੁਸਾਰ ਇਹ ਰੀਕਾਲ ਟੋਇਟਾ ਸੀਐਨਾ ਹਾਈਬ੍ਰਿਡ ਦੇ 2025 ਮਾਡਲ ਨਾਲ ਸੰਬੰਧਿਤ ਹੈ। ਕੰਪਨੀ ਨੇ ਇਸ ਮਾਡਲ ਦੀਆਂ 7142 ਯੂਨਿਟਸ ਨੂੰ ਵਾਪਸ ਮੰਗਵਾਇਆ ਹੈ। ਨੋਟਿਸ 'ਚ ਕਿਹਾ ਗਿਆ ਹੈ ਕਿ ਕੁਝ ਖਾਸ ਵਾਹਨਾਂ 'ਚ ਦੂਜੀ ਕਤਾਰ ਦੀਆਂ ਯਾਤਰੀ ਸੀਟਾਂ ਦੀਆਂ ਰੇਲਾਂ ਨੂੰ ਸਹੀ ਢੰਗ ਨਾਲ ਵੈਲਡ ਨਹੀਂ ਕੀਤਾ ਗਿਆ।
ਹੋ ਸਕਦਾ ਟੱਕਰ ਹੋਣ ਦੀ ਸੂਰਤ 'ਚ ਸੀਟਾਂ ਆਪਣੀ ਥਾਂ ਤੋਂ ਹਿੱਲ ਸਕਦੀਆਂ ਨੇ। ਨੋਟਿਸ 'ਚ ਦੱਸਿਆ ਗਿਆ ਕਿ ਕ੍ਰੈਸ਼ 'ਚ ਸੀਟ ਦਾ ਹਿੱਲਣਾ ਸੱਟ ਲੱਗਣ ਦੇ ਖਤਰੇ ਨੂੰ ਵਧਾ ਸਕਦਾ ਹੈ। ਸੱਟ ਲੱਗਣ ਦੇ ਖਤਰੇ ਨੂੰ ਘਟਾਉਣ ਲਈ ਟੋਇਟਾ ਸਲਾਹ ਦਿੰਦੀ ਹੈ ਕਿ ਜਦੋਂ ਤੱਕ ਰੀਕਾਲ ਦੀ ਮੁਰੰਮਤ ਪੂਰੀ ਨਹੀਂ ਹੋ ਜਾਂਦੀ, ਤੁਸੀਂ ਦੂਜੀ ਕਤਾਰ ਦੀਆਂ ਸੀਟਾਂ ਤੇ ਯਾਤਰੀਆਂ ਨੂੰ ਨਾ ਬਿਠਾਓ। ਟਰਾਂਸਪੋਰਟ Canada ਨੇ ਕਿਹਾ ਕਿ ਟੋਇਟਾ ਮਾਲਕਾਂ ਨੂੰ ਡਾਕ ਰਾਹੀਂ ਸੂਚਿਤ ਕਰੇਗੀ ਅਤੇ ਉਹਨਾਂ ਨੂੰ ਦੂਜੀ ਕਤਾਰ ਦੀਆਂ ਸੀਟਾਂ ਰੇਲਾਂ ਬਦਲਣ ਲਈ ਆਪਣੇ ਵਾਹਨ ਨੂੰ ਡੀਲਰਸ਼ਿਪ ਤੇ ਲਿਆਉਣ ਦੀ ਸਲਾਹ ਦੇਵੇਗੀ। ਹਾਲਾਂਕਿ ਗਾਹਕ ਟੋਇਟਾ Canada ਦੀ ਵੈਬਸਾਈਟ ਤੇ ਵੀ ਇਹ ਦੇਖ ਸਕਦੇ ਨੇ ਕਿ ਕੀ ਰੀਕਾਲ ਉਹਨਾਂ ਦੇ ਵਾਹਨ ਤੇ ਲਾਗੂ ਹੁੰਦਾ ਹੈ ਜਾਂ ਨਹੀਂ। ਦੱਸ ਦਈਏ ਕਿ ਇੱਕ ਮਹੀਨੇ ਦੇ ਅੰਦਰ Canada 'ਚ ਕਾਰ ਨਿਰਮਾਤਾ ਵੱਲੋਂ ਇਹ ਤੀਜਾ ਵੱਡਾ ਰੀਕਾਲ ਹੈ। ਇਸ ਮਹੀਨੇ ਦੇ ਸ਼ੁਰੂ 'ਚ ਟੋਇਟਾ ਨੇ ਕੁਝ ਮਾਡਲਾਂ ਤੇ ਰੀਅਰ ਵਿਊ ਡਿਸਪਲੇ 'ਚ ਖਰਾਬੀ ਕਾਰਨ Canada 'ਚ ਲਗਭਗ 32,000 ਵਾਹਨਾਂ ਨੂੰ ਵਾਪਸ ਮੰਗਵਾਇਆ ਸੀ, ਜਿਸ ਬਾਰੇ ਕੰਪਨੀ ਅਤੇ ਰੈਗੂਲੇਟਰਾਂ ਦੋਵਾਂ ਦਾ ਕਹਿਣਾ ਹੈ ਕਿ ਇਸ ਨਾਲ ਟੱਕਰ ਦਾ ਖਤਰਾ ਵੱਧ ਸਕਦਾ ਹੈ। ਇਸ ਤੋਂ ਪਹਿਲਾਂ ਕੰਪਨੀ ਨੇ ਸਤੰਬਰ 'ਚ ਸਕਰੀਨ ਡਿਸਪਲੇ ਦੀਆਂ ਸਮੱਸਿਆਵਾਂ ਕਾਰਨ 70,000 ਵਾਹਨਾਂ ਨੂੰ ਵਾਪਸ ਮੰਗਵਾਇਆ ਸੀ। ਅਧਿਆਪਕਾਂ ਦੀ ਹੜਤਾਲ ਦੇ ਤੀਜੇ ਹਫ਼ਤੇ 'ਚ ਦਾਖਲ ਹੋਣ ਕਾਰਨ ਲਗਭਗ 7,50,000 ਵਿਦਿਆਰਥੀਆਂ ਦੀਆਂ ਕਲਾਸਾਂ ਰੱਦ ਹੋ ਰਹੀਆਂ ਨੇ। ਇਸ ਤੇ ਇੱਕ ਕਿਰਤ ਸਬੰਧਾਂ ਦੇ ਪ੍ਰੋਫੈਸਰ ਨੇ ਹੜਤਾਲੀ ਅਧਿਆਪਕਾਂ ਨੂੰ ਕੰਮ ਤੇ ਵਾਪਸ ਆਉਣ ਲਈ ਕਾਨੂੰਨ ਲਾਗੂ ਕਰਨ ਦੀ ਅਲਬਰਟਾ ਸਰਕਾਰ ਦੀ ਧਮਕੀ ਦੀ ਆਲੋਚਨਾ ਕੀਤੀ। ਅਲਬਰਟਾ ਦੀ ਅਥਾਬਾਸਕਾ ਯੂਨੀਵਰਸਿਟੀ ਦੇ ਜੇਸਨ ਫੋਸਟਰ ਦਾ ਕਹਿਣਾ ਹੈ ਕਿ ਸਰਕਾਰ ਦੀ ਇਹ ਯੋਜਨਾ ਅੱਗੇ ਜਾ ਕੇ ਹੋਰ ਸਮੱਸਿਆਵਾਂ ਪੈਦਾ ਕਰ ਸਕਦੀ ਹੈ। ਉਹਨਾਂ ਨੇ ਕਿਹਾ ਕਿ ਇਸ ਲਈ ਟਕਰਾਅ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨ ਦੀ ਬਜਾਏ ਸਰਕਾਰ ਇਸ ਸਭ ਨੂੰ ਖਤਮ ਕਰਨ ਲਈ ਜੇਲ੍ਹ ਤੋਂ ਬਾਹਰ ਨਿਕਲਣ ਵਾਲਾ ਮੁਫਤ ਕਾਰਡ ਵਰਤ ਸਕਦੀ ਹੈ। ਸਰਕਾਰਾਂ ਅਜਿਹਾ ਇਸ ਲਈ ਕਰਦੀਆਂ ਨੇ ਕਿਉਂਕਿ ਇਹ ਉਹਨਾਂ ਦੀ ਤੁਰੰਤ ਸਿਆਸੀ ਸਮੱਸਿਆ ਹੱਲ ਕਰ ਦਿੰਦਾ ਹੈ, ਪਰ ਇਸ ਨਾਲ ਹੋਰ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਇਸ ਦਾ ਮਤਲਬ ਹੈ ਕਿ ਅਧਿਆਪਕਾਂ ਦੇ ਮੁੱਦੇ ਅਤੇ ਚਿੰਤਾਵਾਂ ਵੱਲ ਨਹੀਂ ਧਿਆਨ ਦਿੱਤਾ ਜਾਂਦਾ, ਉਹ ਹੋਰ ਵੀ ਘੱਟ ਸਤਿਕਾਰਿਆ ਮਹਿਸੂਸ ਕਰਦੇ ਨੇ। ਪ੍ਰੀਮੀਅਰ ਡੈਨੀਅਲ ਸਮਿਥ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਜੇਕਰ 27 ਅਕਤੂਬਰ ਤੱਕ ਹੜਤਾਲ ਜਾਰੀ ਰਹਿੰਦੀ ਹੈ ਤਾਂ ਅਧਿਆਪਕਾਂ ਨੂੰ ਕੰਮ ਤੇ ਵਾਪਸ ਆਉਣ ਦਾ ਹੁਕਮ ਦੇਣ ਦੀ ਪੂਰੀ ਉਮੀਦ ਰੱਖਣੀ ਚਾਹੀਦੀ ਹੈ। ਉਹਨਾਂ ਨੇ ਸ਼ੁੱਕਰਵਾਰ ਨੂੰ ਕਿਹਾ ਕਿ 3 ਹਫ਼ਤੇ ਉਹ ਸੀਮਾ ਹੈ ਜਿਸ ਨੂੰ ਵਿਦਿਆਰਥੀ ਸਹਿਣ ਕਰ ਸਕਦੇ ਨੇ। ਇਸ ਤੋਂ ਬਾਅਦ ਸਾਨੂੰ ਨਾ ਪੂਰਾ ਹੋਣ ਵਾਲਾ ਨੁਕਸਾਨ ਦਿਖਣਾ ਸ਼ੁਰੂ ਹੋ ਜਾਵੇਗਾ। 6 ਅਕਤੂਬਰ ਨੂੰ 51,000 ਅਧਿਆਪਕਾਂ ਦੇ ਕੰਮ ਛੱਡਣ ਤੋਂ ਬਾਅਦ ਲਗਭਗ 2500 ਸਕੂਲ ਬੰਦ ਹੋ ਗਏ ਸਨ। ਉਦੋਂ ਤੋਂ ਅਲਬਰਟਾ ਟੀਚਰਜ਼ ਐਸੋਸੀਏਸ਼ਨ ਅਤੇ ਸਰਕਾਰ ਵਿਚਕਾਰ ਇਕਰਾਰਨਾਮੇ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ, ਜਿਸ ਵਿੱਚ ਮੁੱਖ ਮੁੱਦੇ ਤਨਖਾਹਾਂ, ਕਲਾਸਰੂਮ ਦੇ ਆਕਾਰ ਅਤੇ ਗੁੰਝਲਦਾਰ ਲੋੜਾਂ ਵਾਲੇ ਵਿਦਿਆਰਥੀਆਂ ਲਈ ਸਹਾਇਤਾ ਨੇ। ਇਸ ਹੜਤਾਲ ਨੇ ਅਲਬਰਟਾ ਦੇ ਕਾਰੋਬਾਰਾਂ ਨੂੰ ਵੀ ਪਰੇਸ਼ਾਨ ਕੀਤਾ ਹੈ। ਵਿਦਿਆਰਥੀਆਂ ਲਈ ਜ਼ਰੂਰੀ ਸਕੂਲ ਫੂਡ ਪ੍ਰੋਗਰਾਮਾਂ ਨੂੰ ਖਤਮ ਕਰ ਦਿੱਤਾ ਗਿਆ ਹੈ ਤੇ ਯੂਨੀਵਰਸਿਟੀ ਅਰਜ਼ੀਆਂ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਨੂੰ ਤਣਾਅ 'ਚ ਪਾ ਦਿੱਤਾ ਹੈ। ਅਲਬਰਟਾ ਸਰਕਾਰ ਦੁਆਰਾ ਹੜਤਾਲ ਦੇ ਵਿਚਕਾਰ ਵਿਦਿਆਰਥੀਆਂ ਲਈ ਤਿਆਰ ਕੀਤੀਆਂ ਆਨਲਾਈਨ ਪਾਠ ਸਮੱਗਰੀਆਂ ਅਸੰਗਤ ਹੋਣ ਦੀ ਆਲੋਚਨਾ ਕੀਤੀ ਗਈ ਹੈ। ਅਲਬਰਟਾ ਸਰਕਾਰ ਦੀ ਸੌਦੇਬਾਜ਼ੀ ਕਮੇਟੀ ਅਤੇ ਅਧਿਆਪਕਾਂ ਦੀ ਐਸੋਸੀਏਸ਼ਨ ਦੀ 6 ਅਕਤੂਬਰ ਨੂੰ ਕੰਮ ਛੱਡਣ ਤੋਂ ਬਾਅਦ ਰਸਮੀ ਤੌਰ ਤੇ ਕੋਈ ਮੁਲਾਕਾਤ ਨਹੀਂ ਹੋਈ ਹੈ। Canada 'ਚ ਵਿਰੋਧੀ ਧਿਰ ਦੇ ਆਗੂ pierre poilievre ਨੇ ਕਾਰਨੀ ਸਰਕਾਰ ਦੀਆਂ ਨੀਤੀਆਂ ਦੀ ਸਖਤ ਆਲੋਚਨਾ ਕੀਤੀ ਹੈ। ਪੋਲੀਏਵ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਖਬਰ ਦਾ ਲਿੰਕ ਸ਼ੇਅਰ ਕਰਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਕਾਰਨੀ 2035 ਤੱਕ ਨਵੇਂ ਗੈਸ ਅਤੇ ਡੀਜ਼ਲ ਵਾਹਨਾਂ ਦੀ ਵਿਕਰੀ ਤੇ ਪਾਬੰਦੀ ਲਗਾਉਣ ਦੀ ਆਪਣੀ ਯੋਜਨਾ ਨਾਲ ਕੈਨੇਡਾ ਨੂੰ ਆਰਥਿਕ ਤਬਾਹੀ ਵੱਲ ਧੱਕ ਰਹੇ ਨੇ। ਕਾਰਨੀ ਨੇ ਇਸ ਤੋਂ ਬਾਹਰ ਨਿਕਲਣ ਦਾ ਰਸਤਾ ਲੱਭਣ ਲਈ 1 ਸਾਲ ਦਾ ਵਿਰਾਮ ਅਤੇ 2 ਮਹੀਨਿਆਂ ਦੇ ਸਲਾਹ ਮਸ਼ਵਰੇ ਦਾ ਐਲਾਨ ਕੀਤਾ ਹੈ। ਇਸ ਦੌਰਾਨ ਇਹ ਨੀਤੀ ਅਜੇ ਵੀ ਕੈਨੇਡੀਅਨ ਤੇ ਡਿਮੋਕਲਜ਼ ਦੀ ਤਲਵਾਰ ਵਾਂਗ ਲਟਕ ਰਹੀ ਹੈ। ਕਾਰਨੀ ਨੇ ਸ਼ਾਇਦ ਸਮਾਂ ਖਰੀਦ ਲਿਆ ਹੋਵੇ, ਪਰ ਭਰੋਸੇਯੋਗਤਾ ਨਹੀਂ। ਇਹ ਪਾਬੰਦੀ ਇੱਕ ਵਿਚਾਰਧਾਰਕ ਕਲਪਨਾ ਬਣੀ ਹੋਈ ਹੈ ਜੋ ਹਕੀਕਤ ਨੂੰ ਨਜ਼ਰਅੰਦਾਜ਼ ਕਰਦੀ ਹੈ, ਟੈਕਸ ਦੇਣ ਵਾਲਿਆਂ ਨੂੰ ਸਜ਼ਾ ਦਿੰਦੀ ਹੈ ਤੇ ਇੱਕ ਅਹਿਮ ਉਦਯੋਗ ਨੂੰ ਖਤਰਾ ਪੈਦਾ ਕਰਦੀ ਹੈ। ਕਾਰਨੀ ਦੀ ਸਰਕਾਰ 2035 ਦੇ ਜ਼ੀਰੋ ਐਮਿਸ਼ਨ ਫੈਸਲੇ ਤੇ ਅੜੀ ਹੋਈ ਹੈ, ਜਿਸ ਨਾਲ ਕਾਰ ਨਿਰਮਾਤਾਵਾਂ ਨੂੰ ਹਰ ਗੈਸ ਜਾਂ ਡੀਜ਼ਲ ਮਾਡਲ ਨੂੰ ਇੱਕ ਇਲੈਕਟ੍ਰਿਕ ਜਾਂ ਪਲੱਗ ਇਨ ਹਾਈਬ੍ਰਿਡ ਨਾਲ ਬਦਲਣ ਲਈ ਮਜਬੂਰ ਕੀਤਾ ਜਾ ਰਿਹਾ ਹੈ, ਚਾਹੇ ਇਸ ਦੀ ਕੀਮਤ ਜੋ ਵੀ ਹੋਵੇ। ਆਟਵਾ ਨੂੰ ਉਮੀਦ ਹੈ ਕਿ 2030 ਤੱਕ 60% ਨਵੇਂ ਵਾਹਨ ਇਲੈਕਟ੍ਰਿਕ ਹੋਣਗੇ ਅਤੇ 2035 ਤੱਕ ਪੂਰਾ ਪਰਿਵਰਤਨ ਹੋ ਜਾਵੇਗਾ, ਜਦਕਿ ਮੌਜੂਦਾ ਸਮੇਂ ਵਿਕਰੀ 'ਚ ਪੂਰੀ ਤਰ੍ਹਾਂ ਇਲੈਕਟ੍ਰਿਕ ਮਾਡਲਾਂ ਦੀ ਹਿੱਸੇਦਾਰੀ ਲਗਭਗ 8% ਹੈ ਤੇ ਮੰਗ ਲਗਾਤਾਰ ਘਟ ਰਹੀ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਇਲੈਕਟ੍ਰਿਕ ਕਾਰਾਂ ਦੀ ਵਿਕਰੀ 2024 'ਚ ਸਾਰੀਆਂ ਨਵੀਆਂ ਵਾਹਨ ਰਜਿਸਟ੍ਰੇਸ਼ਨਾਂ ਦੇ 14.6% ਤੋਂ ਘਟ ਕੇ 2025 ਦੀ ਪਹਿਲੀ ਤਿਮਾਹੀ 'ਚ 8.7% ਹੋ ਗਈ ਹੈ। ਕਾਰ ਨਿਰਮਾਤਾਵਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਯੋਜਨਾ ਗੈਰ ਯਥਾਰਥਵਾਦੀ ਹੈ। ਫੋਰਡ ਅਤੇ ਸਟੈਲੈਂਟਿਸ ਪਹਿਲਾਂ ਹੀ ਕਾਰਨੀ ਨੂੰ ਬੈਟਰੀ ਦੀ ਘਾਟ, ਘੱਟ ਮੰਗ ਅਤੇ ਸੀਮਤ ਉਤਪਾਦਨ ਬਾਰੇ ਚੇਤਾਵਨੀ ਦੇ ਚੁੱਕੇ ਨੇ। ਇਸ ਨਾਲ ਸਰਕਾਰ ਦੇ ਟੀਚਿਆਂ ਨੂੰ ਪ੍ਰਾਪਤ ਕਰਨਾ ਅਸੰਭਵ ਹੋ ਗਿਆ ਹੈ। ਜਿਹੜੀਆਂ ਕੰਪਨੀਆਂ ਪਿੱਛੇ ਰਹਿ ਜਾਂਦੀਆਂ ਨੇ, ਉਹਨਾਂ ਨੂੰ ਟੈਸਲਾ ਵਰਗੇ ਮੁਕਾਬਲੇਬਾਜ਼ਾਂ ਤੋਂ ਲਗਭਗ $20,000 ਪ੍ਰਤੀ ਕ੍ਰੈਡਿਟ ਖਰੀਦਣੇ ਪੈਂਦੇ ਨੇ, ਜਿਸ ਨਾਲ 2030 ਤੱਕ ਉਦਯੋਗ ਨੂੰ ਲਗਭਗ $3 ਬਿਲੀਅਨ ਦਾ ਖਰਚਾ ਆਵੇਗਾ। ਇਹ ਇੱਕ ਅਜਿਹਾ ਟੈਕਸ ਹੈ ਜੋ ਸਿੱਧਾ ਕੈਨੇਡੀਅਨ ਕਾਰ ਡੀਲਰਸ਼ਿਪਾਂ ਅਤੇ ਆਟੋਮੋਟਿਵ ਪਲਾਂਟਾਂ ਤੋਂ ਐਲਨ ਮਸਕ ਅਤੇ ਹੋਰ ਅਮਰੀਕੀ ਅਰਬਪਤੀਆਂ ਕੋਲ ਜਾਂਦਾ ਹੈ। ਕਾਰ ਨਿਰਮਾਤਾਵਾਂ ਨੂੰ ਗੈਸ ਅਤੇ ਹਾਈਬ੍ਰਿਡ ਮਾਡਲਾਂ ਨੂੰ ਬੰਦ ਕਰਨ ਲਈ ਮਜਬੂਰ ਕੀਤਾ ਜਾ ਸਕਦਾ ਹੈ, ਜਿਸ ਨਾਲ ਕਿਫਾਇਤੀ ਵਿਕਲਪ ਘੱਟ ਹੋ ਜਾਣਗੇ, ਕੀਮਤਾਂ ਵਧਣਗੀਆਂ, ਪੁਰਾਣੀਆਂ ਕਾਰਾਂ ਸੜਕ ਤੇ ਜ਼ਿਆਦਾ ਦੇਰ ਤੱਕ ਚੱਲਣਗੀਆਂ ਅਤੇ ਪਰਿਵਾਰਾਂ ਲਈ ਵਾਹਨ ਖਰੀਦਣਾ ਔਖਾ ਤੇ ਬਹੁਤ ਜ਼ਿਆਦਾ ਮਹਿੰਗਾ ਹੋ ਜਾਵੇਗਾ। ਇੱਕ ਲੇਜਰ ਪੋਲ ਦਰਸਾਉਂਦਾ ਹੈ ਕਿ 56% ਕੈਨੇਡੀਅਨਜ਼ ਨਵੀਆਂ ਗੈਸ ਅਤੇ ਡੀਜ਼ਲ ਕਾਰਾਂ ਨੂੰ ਖਤਮ ਕਰਨ ਦੀ ਯੋਜਨਾ ਦਾ ਵਿਰੋਧ ਕਰਦੇ ਨੇ, ਜਿਸ ਵਿੱਚ ਘੱਟ ਅਤੇ ਮੱਧ ਆਮਦਨੀ ਵਾਲੇ ਪਰਿਵਾਰਾਂ 'ਚ ਸਭ ਤੋਂ ਵੱਧ ਵਿਰੋਧ ਹੈ। ਇਹ ਉਹ ਲੋਕ ਨੇ ਜਿਨ੍ਹਾਂ ਦੀ ਆਟਵਾ ਨੂੰ ਮਦਦ ਕਰਨੀ ਚਾਹੀਦੀ ਹੈ, ਨਾ ਕਿ ਉਹਨਾਂ ਨੂੰ ਉੱਚੀ ਲਾਗਤਾਂ ਤੇ ਘੱਟ ਵਿਕਲਪਾਂ ਨਾਲ ਸਜ਼ਾ ਦੇਣੀ ਚਾਹੀਦੀ ਹੈ। ਆਟੋਮੋਟਿਵ ਮਾਹਰ ਅਤੇ ਆਮ ਕੈਨੇਡੀਅਨ ਦੋਵੇਂ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਨਵੇਂ ਗੈਸ ਤੇ ਡੀਜ਼ਲ ਵਾਹਨਾਂ ਤੇ ਲੱਗੀ ਪਾਬੰਦੀ ਨੂੰ ਖਤਮ ਕਰਨ ਦਾ ਸਮਾਂ ਆ ਗਿਆ ਹੈ। ਵਿਰੋਧੀ ਧਿਰ ਦੇ ਆਗੂ ਪੋਲੀਏਵ ਨੇ ਕਿਹਾ ਕਿ ਪ੍ਰਧਾਨ ਮੰਤਰੀ ਕਾਰਨੀ ਦੇ ਵਾਅਦੇ ਸਾਡੀਆਂ ਆਟੋ ਨੌਕਰੀਆਂ ਅਤੇ ਨਿਵੇਸ਼ ਨੂੰ ਦੱਖਣ ਵੱਲ ਧੱਕ ਰਹੇ ਨੇ। ਉਹ ਇੱਕ ਨਵੀਂ ਗੈਸ ਨਾਲ ਚੱਲਣ ਵਾਲੀ ਕਾਰ ਖਰੀਦਣ ਲਈ ਕੈਨੇਡੀਅਨਸ ਤੇ ਵਾਧੂ $20,000 ਟੈਕਸ ਲਗਾਉਣਾ ਚਾਹੁੰਦੇ ਨੇ, ਜਿਸ ਨਾਲ ਹਾਲਾਤ ਹੋਰ ਵਿਗੜ ਰਹੇ ਨੇ। ਪੋਲੀਏਵ ਨੇ ਕਿਹਾ ਕਿ ਕੈਨੇਡੀਅਨਜ਼ ਨੂੰ ਦੁਬਾਰਾ ਡਰਾਈਵਰ ਦੀ ਸੀਟ ਤੇ ਬਿਠਾਓ, ਈਵੀ ਦੇ ਫਤਵੇ ਨੂੰ ਹਮੇਸ਼ਾ ਲਈ ਖਤਮ ਕਰੋ ਤੇ ਸਾਡੀਆਂ ਆਟੋ ਨੌਕਰੀਆਂ ਨੂੰ Canada 'ਚ ਰੱਖੋ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਔਨਲਾਈਨ ਠੱਗੀਆਂ ਖਿਲਾਫ਼ ਕੈਨੇਡਾ ਬਣਾਏਗਾ ਨਵੀਂ ਜਾਂਚ ਏਜੰਸੀ, 4 ਨਵੰਬਰ ਨੂੰ ਪੇਸ਼ ਹੋਣ ਵਾਲੇ ਬਜਟ 'ਚ ਸ਼ਾਮਲ ਕੀਤੀ ਜਾਵੇਗੀ ਯੋਜਨਾ। ਅਮਰੀਕੀ tariffs ਖਿਲਾਫ਼ ਹੋਰ ਜਵਾਬੀ ਉਪਾਅ ਨਹੀਂ ਕਰੇਗਾ ਬੀਸੀ, ਬੀਸੀ ਵੱਲੋਂ ਪਹਿਲਾਂ ਤੋਂ ਲਾਗੂ ਜਵਾਬੀ ਉਪਾਅ ਬਰਕਰਾਰ ਰਹਿਣਗੇ। ਕੈਨੇਡੀਅਨ ਪੈਰਾਗਲਾਈਡਰ ਕਾਂਗੜਾ ਦੇ ਪਹਾੜਾਂ 'ਚ ਮ੍ਰਿਤਕ ਮਿਲੀ। ਮੇਗਨ ਐਲਿਜ਼ਾਬੈਥ ਧੌਲਾਧਾਰ ਪਰਬਤ ਲੜੀਆਂ 'ਚ ਹੋਈ ਕ੍ਰੈਸ਼ ਲੈਂਡ। ਕੈਲਗਰੀ 'ਚ ਕਰੀਬੀ ਮੁਕਾਬਲੇ 'ਚ ਚੁਣਿਆ ਗਿਆ ਨਵਾਂ ਮੇਅਰ, ਗੈਰ ਸਰਕਾਰੀ ਨਤੀਜਿਆਂ 'ਚ ਜੇਰੋਮੀ ਫਰਕਾਸ ਨੂੰ ਮਿਲੀ ਜਿੱਤ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.